ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ ਹਨਾ, ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਅੱਜ ਕੋ ਆਪਣੇ ਕੋਲ ਵੇਸਟ ਪਿਆ ਸੀ ਕੱਪੜਾ ਇੱਕ ਇੱਦਾਂ ਦਾ, ਮੈਂ ਕਿਹਾ ਇਹਦਾ ਕੋਈ ਰਸੋਈ ਦੇ ਵਿੱਚ ਕੰਮ ਆਉਣ ਵਾਲੀ ਚੀਜ਼ ਬਣਾਉਂਦੇ ਆ। ਤੇ ਅੱਗੇ ਪੈਸੇ ਘਾਹ ਲੀਰ ਜੀ ਪਈ ਸੀ, ਮੈਂ ਕਿਹਾ ਦੋ ਪਏ ਸੀ ਟੁਕੜੇ ਜੇ, ਤੇ ਮੈਂ ਕਿਹਾ ਸੋਚਿਆ ਚੱਲ ਇਹਦਾ ਕੁਛ ਬਣਾਉਂਦੇ ਆ, ਤੁਹਾਨੂੰ ਮੈਂ ਬਣਾ ਕੇ ਦਿਖਾਉਂਦੀ ਆ ਕੀ ਬਣਾਉਂਦੇ ਰਸੋਈ 'ਚ ਕੰਮ ਆਉਣ ਵਾਲੀ ਚੀਜ਼। ਹਾਂਜੀ, ਆਪਣਾ ਕੋਲ ਕੱਪੜਾ ਸੀਗਾ ਗਾਫ ਜਿਹਾ ਇਹ ਹਨਾ, ਤੇ ਇੱਕ ਲੈ ਲੈਣੀ ਆਪਾਂ ਪਲੇਟ ਇਸ ਤਰ੍ਹਾਂ ਦੀ, ਇੱਦਾਂ ਨਿਸ਼ਾਨੀ ਲਾ ਕੇ ਹਨਾ, ਆਪਾਂ ਗੋਲ ਧਾਰੇ ਨੂੰ ਪਹਿਲਾਂ ਕਲਰ ਨਾਲ ਮਾਰਕ ਕਰ ਲੈਣਾ। ਇਹ ਰਸੋਈ ਵਿੱਚ ਔਰਤਾਂ ਦੇ ਤਾਂ ਵਾਧੂ ਕੰਮ ਆਉਣ ਵਾਲੀ ਚੀਜ਼ ਆ, ਤੇ ਰਸੋਈ 'ਚ ਸਾਰਿਆਂ ਨਾਲੋਂ ਵੱਧ ਔਰਤਾਂ ਨੂੰ ਕੰਮ ਪੈਂਦਾ ਹੀ ਆ। ਹੁਣ ਆਪਾਂ ਇਸ ਗੋਲ ਰਾਉਂਡ ਨੂੰ ਲੈਣਾ ਕੱਟ। ਮੇਰੀ ਇੱਕ ਛਾਲਾ ਹੋ ਗਿਆ ਕੱਲ੍ਹ, ਮੇਰੇ ਗਰਮ ਗਰਮ ਲੱਗ ਗਿਆ ਤੇ ਇਹ ਤਾਂ ਕੱਟਿਆ ਹੀ ਨਹੀਂ ਜਾਂਦਾ। ਚਲੋ ਕੋਈ ਨਾ, ਆਪਾਂ ਇਸ ਤਰ੍ਹਾਂ ਕੱਟ ਲੈਂਦੇ ਹਾਂ ਖੱਬੇ ਹੱਥ ਨਾਲ।
ਤੱਤਾ ਪਤਾ ਕੀ ਲੱਗਿਆ? ਲੱਗਿਆ ਸਾਗ, ਜਿਹੜਾ ਕੱਲ੍ਹ ਆਪਾਂ ਵੀਡੀਓ ਪਾਈ ਸੀ। ਜਿਹਨੇ ਨਹੀਂ, ਉਹ ਪਤੀਲਾ ਪਤੀਲਾ ਲੱਗ ਗਿਆ।
ਸਾਗ ਨਹੀਂ ਲੱਗਿਆ, ਨਹੀਂ ਹਾਂ ਪਤੀਲਾ ਹੀ ਲੱਗ ਗਿਆ ਸੀ ਤੱਤਾ। ਤੇ
ਤੇ ਜਿਹਨੇ ਮੇਰਾ ਬਲੌਗ ਨਹੀਂ ਵੇਖਿਆ, ਜਾ ਕੇ ਵੇਖ ਲਓ, ਮੈਂ ਪਹਿਲਾ ਬਲੌਗ ਬਣਾਇਆ ਸੀ। ਹਾਂ, ਤੇ ਸੌ ਸਬਸਕ੍ਰਾਈਬਰ ਜਲਦੀ ਜਲਦੀ ਕਰ, ਸਰਪ੍ਰਾਈਜ਼ ਰੈਡੀ ਪਿਆ।
ਪਤਾ ਨਹੀਂ ਇਹਨੇ ਕੀ ਸਰਪ੍ਰਾਈਜ਼ ਰੈਡੀ ਕਰਕੇ ਰੱਖਿਆ ਹੋਇਆ, ਮੈਨੂੰ ਇਹ ਨਹੀਂ ਸਮਝ ਆਉਂਦੀ।
ਮੰਮੀ ਨੂੰ ਵੀ ਨਹੀਂ ਪਤਾ।
ਇੱਕ ਹੱਥ ਦੁਖਦਾ ਕਰਕੇ
ਕੈਮਰਾਮੈਨ ਕਰਨ ਸਿੰਘ ਹੇਅਰ।
ਜਸਕਰਨ ਸਿੰਘ ਹੇਅਰ,
ਹਾਂ, ਜਸਕਰਨ, ਮੇਰਾ ਪੂਰਾ ਨਾਮ ਜਸਕਰਨ ਆ, ਨਿੱਕਨੇਮ ਮੇਰਾ ਕਰਨ ਆ।
ਇੱਕ ਹੋਰ ਵੀ ਇਹਦਾ ਨਿਕਨੇਮ ਹੈਨਾ,
ਹਾਂ, ਮੇਰੇ ਦੋ ਆ, ਦੋ ਆ ਨਿੱਕਨੇਮ।
ਦੋ ਕਿ ਤਿੰਨ ਹੀ ਆ।
ਤਿੰਨ, ਜਸ਼ਨ, ਜਸ, ਕਰਨ, ਤਿੰਨ ਨਿੱਕਨੇਮ ਆ ਮੇਰੇ।
ਮੈਂ ਤਾਂ ਜੱਸ ਨੂੰ ਆਵਾਜ਼ ਮਾਰਦੀ ਹੁੰਦੀ, ਜੱਸ ਕਹਿ ਕੇ ਹਾਏ ਮੇਰਾ ਛਾਲਾ ਫੁੱਟ ਗਿਆ,
ਫੁੱਟ ਗਿਆ, ਚਲੋ ਕੋਈ।
ਤੇ ਨਾਲ ਹੀ ਜੈਕ ਨੂੰ ਆਵਾਜ਼ ਵੱਜਦੀ ਆ। ਤੁਹਾਨੂੰ ਪਤਾ ਹੀ ਆ ਸਾਡਾ ਇੱਕ ਜੈਕ।
ਬੈਠਾ ਅੱਜ ਉਹ ਬੈਠਾ, ਅੱਜ ਖੁੱਲ੍ਹਾ ਬੈਠਾ ਦੋਸਤੋ, ਅੱਜ ਆਇਆ ਨਹੀਂ, ਮੰਮੀ ਕੋਲ ਨਹੀਂ ਆਇਆ ਜੀ। ਅੱਜ
ਇਸ ਤਰ੍ਹਾਂ ਆਪਾਂ ਗੋਲ ਇਹ ਕੱਟ,
ਲੈਣਾ ਕੱਟ ਆ, ਇੱਥੇ ਰਹਿੰਦਾ ਮਾੜਾ ਜਿਹਾ।
ਇਹ ਕੋਈ ਨਾ ਪੁੱਤ ਵਿੱਚ ਆ ਜਾਣਾ ਸਿਲਾਈ ਦੇ। ਹਾਂਜੀ, ਆਪਾਂ ਗੋਲ ਸ਼ੇਪ 'ਚ ਲਿਆ ਕੱਟ ਹਨਾ, ਤੇ ਇਸ ਤਰ੍ਹਾਂ ਕਰਕੇ ਹੁਣ ਆਪਾਂ ਇਹਨੂੰ ਵਿਚਾਲਿਓਂ ਕੱਟ ਲੈਣਾ।
ਇੱਕ ਨਾ ਮੇਰੀ ਕੈਂਚੀ ਨਾ ਖੁੰਡੀ ਹੋਈ ਪਈ ਹੈ, ਵੀ ਲਾਉਣੀ ਆ, ਟਾਈਮ ਹੀ ਨਹੀਂ ਲੱਗਦਾ ਮੇਰਾ। ਹਾਂਜੀ, ਇਸ ਤਰ੍ਹਾਂ ਕੱਟ ਲਿਆ ਤੇ ਆਪਾਂ ਇੱਕ ਆ ਪੱਟੀ ਲਈ ਸੀ, ਇਹ ਪੱਟੀ ਦੇ ਵੀ ਆਪਾਂ ਦੋ ਰਾਉਂਡ ਬਣਾਉਣੇ ਆ।
ਰੌਂਡ ਰੌਂਦ
ਨਹੀਂ ਨਹੀਂ, ਦੋ ਆਹ ਬਣਾਉਣੇ ਆ ਦੋ ਵਾਰੀ। ਚਲ ਮੈਂ ਇੱਕ ਨੂੰ ਮੋਟੀ ਨੂੰ ਕਰ ਲੈਂਦੀ ਆ ਇਸ ਤਰ੍ਹਾਂ ਕਰਕੇ। ਇਹਨੂੰ ਆਪਾਂ ਕਰ ਲੈਂਦੇ ਸਿਲਾਈ, ਇਹਦੇ 'ਚ ਹੀ ਆ ਜਾਣਾ, ਵਾਧੂ ਕੱਟਿਆ ਜਾਣਾ ਆਪਣਾ ਕੱਪੜਾ। ਆਪਾਂ ਇਹਨੂੰ ਕਰਨ ਲੱਗੇ ਸਿਲਾਈ, ਮਸ਼ੀਨ ਕਰ ਲਈਏ ਕੋਲੇ ਨੂੰ। ਇਸ ਤਰ੍ਹਾਂ ਕਰਕੇ ਆਪਾਂ ਸਿਲਾਈ ਫੋਲਡ ਕਰਕੇ ਸਿਲਾਈ ਕਰ ਲੈਣਾ। ਦੋ ਪੱਟੀਆਂ ਬਣਾਉਣੀ ਸੀ, ਆਪਾਂ ਇੱਕ 'ਚ ਹੀ ਸਰ ਜਾਣਾ ਆਪਣਾ।
ਇੱਕ
ਹੂੰ
ਠੀਕ ਆ, ਓਕੇ। ਮੈਨੂੰ ਤਾਂ ਵੈਸੇ ਪਤਾ ਨਹੀਂ ਕੀ ਬਣਾਈ ਜਾਂਦੇ ਰਹਿੰਦੇ। ਮੈਂ ਤਾਂ ਫੇਰ ਹੀ ਪਤਾ ਲੱਗਦਾ ਜਦੋਂ ਬਣ ਗਿਆ। ਇਹ ਸੌ ਸਬਸਕ੍ਰਾਈਬਰ ਦਾ
ਆ ਤੁਹਾਨੂੰ ਅੱਗੇ ਵੀ ਪਤਾ ਹੈ ਨਾ, ਘਰੇਲੂ ਹੀ ਮੈਂ ਤਾਂ ਚੀਜ਼ਾਂ ਜ਼ਿਆਦਾ ਘਰ ਵਿੱਚ ਵਰਤਦੀ ਆ। ਕੱਲ੍ਹ ਤੁਹਾਨੂੰ ਅੱਗੇ ਵੀ ਦੱਸ ਦੂਗਾ ਜ਼ਿਆਦਾਤਰ।
ਹਮ। ਮੰਮੀ ਨੇ ਨਹੀਂ ਲੈ ਕੇ ਆਉਣੀ ਇੱਕ ਵੀ। ਜੇ ਲੈ ਆਂਦੇ ਸੌ ਨੁਕਸ ਕੱਢਦੇ ਨੇ, ਫਲਾਨਾ ਤੇ ਜੋ ਵੋ ਵੋ ਵੋ। ਤੇ ਜਲਦ ਤੋਂ ਜਲਦ ਆਪਣੇ ਸੌ ਸਬਸਕ੍ਰਾਈਬਰ ਕਰ ਦਿਓ ਵੀਰੋ। ਕਿ
ਤੁਸੀਂ ਇਹ ਪੱਟੀ ਪਤਲੀ ਵੀ ਕਰ ਸਕਦੇ ਹੋ, ਪਰ ਮੇਰੇ ਕੋਲ ਤਾਂ ਮੋਟਾ ਹੀ ਸੀਗਾ ਤੇ ਮੈਂ ਮੋਟੀ ਪੱਟੀ ਇਹ ਕੱਟ ਲਈ ਆ।
ਤਿੰਨ ਸਬਸਕ੍ਰਾਈਬਰ ਹੈਗੇ, ਤਿੰਨ ਤਿੰਨ ਕਿਤੇ ਕਿੱਡੀ ਕੁ ਵੱਡੀ ਚੀਜ਼ ਹੈ, ਤਿੰਨ ਕਰ ਦਿਓ। ਕੀ ਹੈ?
ਇਹਨੂੰ ਇਸ ਤਰ੍ਹਾਂ ਵਿਚਾਲਿਓਂ ਕੱਟ ਲੈਣਾ ਆਪਾਂ ਇਸ ਤਰ੍ਹਾਂ।
ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ। ਇਹ ਮੈਨੂੰ ਵੈਸੇ ਪਤਾ ਲੱਗ ਗਿਆ ਕੀ ਆ।
ਕੀ ਆ?
ਇਹ ਇਹ ਹੋਊਗਾ, ਕੀ ਹੋ ਸਕਦਾ ਹੈ?
ਇਸ ਤਰ੍ਹਾਂ ਕਰਕੇ
ਪਤਾ ਨਹੀਂ ਕੀ ਹੈ।
ਏਦਾਂ ਆਪਾਂ ਸਿਲਾਈ ਲਾ ਲੈਣੀ ਹੈ।
ਐ ਟੇਢੇ ਲੋਟ ਕਰਕੇ।
ਹਮ ਰੱਖ ਕੇ ਇਸ ਤਰ੍ਹਾਂ ਸਿਲਾਈ ਲਾ ਲੈਣੀ ਆਪਾਂ ਇੱਥੇ। ਜਾਂ ਇਹਨੂੰ ਵਿੱਚ ਉੱਤੇ ਰੱਖ ਲਓ, ਬਾਅਦ ਚੋਂ ਕੱਢ ਲਾਂਗੇ। ਉੱਪਰ ਰੱਖ ਕੇ ਇਸ ਤਰ੍ਹਾਂ ਇਹਨੂੰ ਕਰ ਲਾ ਲੈਣੀ ਆਪਾਂ ਸਿਲਾਈ
ਜਿਹੜੇ ਵੀਰ ਭੈਣ ਕਮੈਂਟ ਕਰਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਇਸ ਤਰ੍ਹਾਂ।
ਹਾਂਜੀ, ਇਹ ਬਾਹਰਲੇ ਪਾਸੇ ਸੈੱਟ ਨਹੀਂ ਸੀ ਹੁੰਦਾ, ਮੈਂ ਇਹਨੂੰ ਅੰਦਰਲੇ ਪਾਸੇ ਇਸ ਤਰ੍ਹਾਂ ਕਰਕੇ ਲਾਉਣ ਲੱਗੀ ਹਾਂ।
ਹੂੰ।
ਅੰਦਰਲੇ ਪਾਸੇ ਇਸ ਤਰ੍ਹਾਂ ਰੱਖ ਕੇ ਸਿਲਾਈ ਮਾਰਨ ਲੱਗੀ ਹਾਂ। ਇਹਦਾ ਵਿਚਾਲਾ ਕਰਨਾ ਆਪਾਂ, ਇਹਦਾ ਵਿਚਾਲਾ ਕਿੱਥੇ ਹੁੰਦਾ? ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ, ਇਸ ਤਰ੍ਹਾਂ। ਹੁਣ ਆਪਾਂ ਸਿਲਾਈ ਲਾ ਲੈਣੀ ਹੈ।
ਸਿਲਾਈ ਲਾਉਣੀ ਬੜੀ ਔਖੀ ਆ।
ਇੱਕ ਤਾਂ ਗਰਮੀ ਇੰਨੀ ਹੈ, ਬਹੁਤ ਜ਼ਿਆਦਾ ਗਰਮੀ ਨੇ ਸੁਰਤ ਬੰਦ ਲਾਈ ਪਈ ਹੈ ਬੰਦਿਆਂ ਦੀ। ਮੈਂ ਡਬਲ ਸਿਲਾਈ ਕਰ ਦਿੰਨੀ ਆ ਤਾਂ ਜੋ ਕਿ
ਠੰਡ ਜੀ।
ਹੰਡ ਜੀ, ਗੱਲ ਵੀ ਸਹੀ ਆ ਕਰਨ ਦੀ। ਹੰਡ ਜੀ ਕਹਿੰਦੇ ਤਾਂ ਖਿੱਚਣਾ ਪੈਣਾ ਤੂੰ ਥੋੜਾ।
ਮੈਂ ਨਹੀਂ ਆਉਣਾ ਵੀਡੀਓ 'ਚ।
ਆਏ ਨਹੀਂ ਕਹਿ। ਇਸ ਤਰ੍ਹਾਂ ਆਪਾਂ ਸਿਲਾਈ ਲਾ ਲਈਏ ਤੇ ਇਸ ਤਰ੍ਹਾਂ ਆਪਾਂ ਦੂਜਾ ਵੀ ਸਿਉਣਾ ਹੈ। ਵਾਧੂ ਧਾਗੇ ਆਪਾਂ ਦੇਣੇ ਆ ਕੱਟ।
ਕੁਛ ਵੀ ਨਾ ਕਰ, ਭੱਜ।
ਇਸ ਤਰ੍ਹਾਂ ਆਪਾਂ ਪਹਿਲਾਂ ਦੂਜਾ ਵੀ ਤਿਆਰ ਕਰ ਲਈਏ।
ਮੁੰਡਾ ਨੂੰ ਆਇਆ। ਮਿੱਤਰੋ, ਜੈਕ ਆਪਣੇ ਕੋਲ ਆ ਗਿਆ। ਮੰਮੀ ਕੋਲ ਜਾਣ ਦੀ ਟਰਾਈ ਕਰਦਾ ਪਰ ਭੇਜਣਾ ਨਹੀਂ।
ਹਾਂਜੀ, ਇਸ ਤਰ੍ਹਾਂ ਆਪਾਂ ਦੋਨੇ ਤਿਆਰ ਕਰ ਲਏ ਇਹ ਦਸਤਾਨੇ ਜੇ। ਇਹਨਾਂ ਨੂੰ ਇਸ ਤਰ੍ਹਾਂ ਧਾਗੇ ਦਿੱਤੇ ਵਾ ਵਾਧੂ ਕੱਟ।
ਆਪਣਾ ਮੇਨ ਬੰਦਾ ਵੀਡੀਓ 'ਚ ਆਇਆ ਨਹੀਂ।
ਆ ਦੇਖੋ, ਇਸ ਤਰ੍ਹਾਂ ਦੋ ਬਣ ਕੇ ਤਿਆਰ ਹੋ ਗਏ। ਤੁਸੀਂ ਸੋਚ ਦੋਗੇ ਕੀ ਬਣਾਏ ਆ ਮੈਂ ਦੋ ਹਨਾ ਦਸਤਾਨੇ ਜੀ। ਇਹ ਦਸਤਾਨੇ ਬਣਾਏ ਆ ਆਪਾਂ। ਦੇਖੋ, ਜਿਵੇਂ ਗਰਮ ਕੜਾਹੀ ਹੁੰਦੀ ਆ, ਜਿਵੇਂ ਗਰਮ ਕੜਾਹੀ ਆ ਹਨਾ, ਇਹ ਕੜਾਹੀ ਤਾਂ ਆਪਾਂ ਚੱਕਣੀ ਹੋਵੇ ਚੜਾ ਕੇ ਚੱਕ ਸਕਦੇ ਹਾਂ। ਤੇ ਇਹ ਜਿਹੜੀਆਂ ਆਪਣੀਆਂ ਹੈਗੀਆਂ ਡੰਡੀਆਂ, ਆਪਾਂ ਕੋਈ ਵੀ ਗਰਮ ਭਾਂਡਾ ਹੋਰ ਕੋਈ ਚੱਕਣਾ ਇਦਾਂ ਵੀ ਚੱਕ ਸਕਦੇ ਹਾਂ। ਇਹ ਦੋ ਡੰਡੀਆਂ ਜਿਹੜੀਆਂ ਮੈਂ ਲਾਈਆਂ, ਆਪਾਂ ਰਸੋਈ ਵਿੱਚ ਇਦਾਂ ਟੰਗ ਕੇ ਰੱਖ ਸਕਦੇ ਹਾਂ, ਟੰਗ ਕੇ ਰੱਖ ਸਕਦੇ। ਇਹ ਆਪਾਂ ਇਹ ਬਣਾਏ ਆ ਕੁੱਪੇ ਜੀ ਦਸਤਾਨੇ, ਦੇਖ ਸਕਦੇ ਹੋ।
ਘਰ ਦੀਆਂ ਵੇਸਟ ਚੀਜ਼ਾਂ ਦੇ ਗੱਲ, ਕਿਉਂਕਿ ਕੱਲ ਮੈਂ ਹਨਾ ਸਾਗ ਬਣਾਇਆ, ਪਤੀਲਾ ਤੱਤਾ ਸੀ, ਮੇਰਾ ਉਂਗਲ ਮੱਚ ਗਈ। ਦੇਖੋ ਛਾਲਾ ਇੱਥੇ ਹੋ ਗਿਆ ਛਾਲਾ, ਤੇ ਮੈਨੂੰ ਬੜਾ ਜੱਬ ਕਰਨਾ ਪਿਆ ਵੀ ਹਾਂ ਪਰਨਾ ਪਤਲਾ ਸੀਗਾ, ਉਹ ਨਾ ਮੇਰਾ ਹੱਥ ਮੱਚ ਗਿਆ। ਤੇ ਫਿਰ ਮੈਂ ਤਾਂ ਹੀ ਅੱਜ ਸੋਚਿਆ ਵੀ ਕੋਈ ਨਾ ਕੋਈ ਚੀਜ਼ ਬਣਾਈ ਜਾਵੇ। ਫਿਰ ਮੈਂ ਦਸਤਾਨੇ ਬਣਾਏ ਇਸ ਤਰ੍ਹਾਂ ਦੇ, ਤੁਸੀਂ ਦੇਖ ਸਕਦੇ ਹੋ ਤੇ ਕਿੰਨੇ ਵਧੀਆ ਬਣੇ। ਤਾਂ ਗਰਮ ਜਿਵੇਂ ਮਰਜ਼ੀ ਤੁਸੀਂ ਆਏ ਚੱਕ ਸਕਦੇ ਹੋ। ਇਹ ਤੁਸੀਂ ਪਤੀਲਾ ਪਤੂਲਾ ਚੱਕਣਾ ਇਦਾਂ ਕਰਕੇ ਇਦਾਂ ਵੀ ਚੱਕ ਸਕਦੇ ਹੋ। ਆਹ ਚੀਜ਼ਾਂ ਆਪਾਂ ਰੱਖ ਸਕਦੇ ਹਾਂ, ਕਿਚਨ ਵਿੱਚ ਟੰਗ ਸਕਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਠੀਕ ਹੈ, ਧੰਨਵਾਦ। ਮਿਲਦੇ ਆ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਵਿੱਚ। Bye bye.